ਪਟਿਆਲਾ ਵਿਖੇ ਕਰਨਲ ਪੁਸ਼ਪਿੰਦਰ ਬਾਠ ਅਤੇ ਪਟਿਆਲਾ ਪੁਲਿਸ ਦੇ ਵਿਚਕਾਰ ਜੋ ਘਟਨਾਕ੍ਰਮ ਵਾਪਰੀ, ਉਸ ਲੜਾਈ ਝਗੜੇ ਦਾ ਮਾਮਲਾ ਹੁਣ ਦਿਨੋ ਦਿਨ ਵੱਧਦਾ ਹੀ ਜਾ ਰਿਹਾ ਹੈ। ਬੀਤੇ ਦਿਨ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਹੱਕ ਵਿੱਚ ਪਟਿਆਲਾ ਵਿਖੇ ਵੱਡਾ ਪ੍ਰਦਰਸ਼ਨ ਵੀ ਉਲੀਕਿਆ ਗਿਆ। ਭਾਵੇਂ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਸਿੱਟ ਦਾ ਗਠਨ ਵੀ ਕੀਤਾ ਗਿਆ, ਜੋ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰੀ ਜਾਵੇ। ਜੇਕਰ ਗੱਲ ਨਾਭਾ ਦੀ ਕੀਤੀ ਜਾਵੇ ਤਾਂ ਨਾਭਾ ਵਿੱਚ ਵੀ ਪਟਿਆਲਾ ਪੁਲਿਸ ਦੇ ਹੱਕ ਵਿੱਚ ਸਾਬਕਾ ਪੁਲਿਸ ਕਰਮਚਾਰੀਆਂ, Punjab Police Pension Welfare Association Circle Nabha ਦੇ ਵੱਲੋਂ ਪੁਲਿਸ ਦੇ ਹੱਕ ਵਿੱਚ ਨਿਤਰੇ। ਇਸ ਮੌਕੇ ਵੱਡੀ ਗਿਣਤੀ ਵਿੱਚ ਸਾਬਕਾ ਪੁਲਿਸ ਕਰਮਚਾਰੀ ਮੌਜੂਦ ਰਹੇ। ਇਸ ਮੌਕੇ ਸਾਬਕਾ ਪੁਲਿਸ ਕਰਮਚਾਰੀਆਂ ਨੇ ਕਿਹਾ ਕਿ ਇਹ ਜੋ ਘਟਨਾਕ੍ਰਮ ਪੁਲਿਸ ਅਤੇ ਕਰਨਲ ਵਿਚਕਾਰ ਵਾਪਰੀ ਹੈ, ਇਹ ਬਹੁਤ ਮੰਦਭਾਗੀ ਹੈ।
ਮੰਦਭਾਗਾ ਗਾ ਜੋ ਅ, ਪੁਲਿਸ ਤੇ ਜਿਹੜਾ ਆਰਮੀ ਦਾ ਆਪਸ ਵਿੱਚ ਹੀ ਕਲੈਸ਼ ਹੋਇਆ, ਜਿਹੜਾ ਕਿੰਨਾ ਕਾਰਨਾਂ 'ਚ ਹੋਇਆ ਉਹਦੀ ਇਨਕੁਆਇਰੀ ਹੋ ਰਹੀ ਹੈ। ਉਹ ਇਨਕੁਆਇਰੀ ਹੋਈ ਹੈ, ਐਫ ਆਈ ਆਰ ਵੀ ਹੋ ਗਈ ਹੈ, ਸਸਪੈਂਡ ਵੀ ਕੀਤੇ ਜਾ ਚੁੱਕੇ ਨੇ। ਹੁਣ ਦੋਨੇ ਤਰ੍ਹਾਂ ਨੂੰ ਸੰਜਮ ਲੈਣਾ ਚਾਹੀਦਾ ਹੈ। ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੈ ਉਹ ਹੋ ਰਹੀ ਹੈ, ਇਨਕੁਆਇਰੀ ਹੋ ਰਹੀ ਹੈ, ਮੈਜਿਸਟਰੇਟੀ ਜਾਂਚ ਹੋ ਰਹੀ ਹੈ, ਠੀਕ ਹੈ। ਪਰ ਮੈਂ ਇਹ ਕਹੂੰਗਾ ਵੀ ਇਹ ਹੁਣ ਅ, ਸੰਜਮ ਨਾਲ ਕੰਮ ਲੈ ਕੇ ਬੈਠ ਕੇ ਇਹਨੂੰ ਨੇੜੇ ਲਾਉਣਾ ਚਾਹੀਦਾ, ਨਾ ਕਿ ਇਹਨੂੰ ਵਧਾਉਣਾ ਚਾਹੀਦਾ, ਕਿਉਂਕਿ ਇਹ ਕਲੈਸ਼ ਫੌਜ ਅਤੇ ਆਰਮੀ ਦਾ ਮੰਦਭਾਗਾ ਹੈ। ਜੇ ਅਗਰ ਇਹਨੂੰ ਨਾ ਨਜਿੱਠਿਆ ਗਿਆ ਤਾਂ ਇਹਦੇ ਨਤੀਜੇ ਗੰਭੀਰ ਹੋ ਸਕਦੇ ਆ। ਚਲੋ ਇਹ ਅ, ਲੋਕਤੰਤਰ ਦੇ ਵਿੱਚ ਹਰੇਕ ਦਾ ਰਾਈਟ ਬਣਦਾ ਵੀ ਇਹ ਆਪਣਾ ਅ, ਰੋਸ ਮੁਜ਼ਾਹਰਾ ਕਰਨਾ, ਪਰ ਜਦੋਂ ਐਫ ਆਈ ਆਰ ਦਰਜ ਹੋ ਚੁੱਕੀ ਹੈ, ਜਾਂਚ ਅ, ਅ, ਆਪਣੇ ਮੈਜਿਸਟਰੇਟ ਸਾਹਿਬ ਨੂੰ ਦਿੱਤੀ ਜਾ ਚੁੱਕੀ ਹੈ, ਤਾਂ ਉਸ ਤੋਂ ਬਾਅਦ ਧਰਨੇ ਮੁਜ਼ਾਹਰੇ ਕਰਨ ਦਾ ਕੋਈ ਰਹਿ ਨਹੀਂ ਜਾਂਦਾ, ਮੈਂ ਤਾਂ ਕਹਿੰਦਾ ਕੋਈ ਮਤਲਬ। ਪਰ ਫਿਰ ਵੀ ਅਸੀਂ ਇਹੀ ਕਹਾਂਗੇ ਵੀ ਇਹਨੂੰ ਅ, ਦੋਨੇ ਤਰ੍ਹਾਂ ਨੂੰ ਸੰਜਮ ਤੋਂ ਕੰਮ ਲੈਣ। ਅ, ਸ਼ਮਿੰਦਰ ਸਿੰਘ ਜੀ ਅਤੇ ਹੈਰੀ ਬੋਪਾਰਾਏ ਅਤੇ ਰੌਨੀ ਸਿੰਘ ਇੱਥੇ ਨਾਭੇ 'ਚ ਰਹਿ ਕੇ ਗਏ ਨੇ, ਅਸੀਂ ਵੀ ਨਾਲ ਉਹਨਾਂ ਨੇ ਨੌਕਰੀ ਕੀਤੀ ਆ, ਪਰ ਅੱਜ ਤੱਕ ਕਦੇ ਵੀ ਉਹਨਾਂ ਨੇ ਗਲਤ ਕੰਮ ਨਹੀਂ ਕੀਤਾ। ਬਲਕਿ ਰੌਨੀ ਸਿੰਘ ਦੇ ਪੋਸਟਿੰਗ ਦੌਰਾਨ ਇੱਕ ਆਰਮੀ ਦਾ ਇੱਥੋਂ ਬੱਚਾ ਗੁੰਮ ਹੋਇਆ ਸੀ, ਉਹਨਾਂ ਨੇ ਅ, ਬੜੀ ਜਲਦੀ ਬਰਾਮਦ ਕਰਕੇ ਦਿੱਤਾ ਸੀ ਆਰਮੀ ਵਾਲਿਆਂ ਦਾ ਬੱਚਾ। ਬੜਾ ਵਧੀਆ ਕੰਮ ਕੀਤਾ ਸੀ ਉਹਨਾਂ ਨੇ। ਪਰ ਕਿੰਨੇ ਹਾਲਾਤਾਂ 'ਚ ਇਹ ਗੱਲ ਹੋਈ ਹੈ ਉਹਦੀ ਇਨਕੁਆਇਰੀ ਹੋ ਰਹੀ ਹੈ। ਇਸ ਕਰਕੇ ਇਨਕੁਆਇਰੀ ਹੋਣ ਤੱਕ ਸਾਰੀਆਂ ਧਿਰਾਂ ਨੂੰ ਸੰਜਮ ਨਾਲ ਕੰਮ ਲੈਣਾ ਚਾਹੀਦਾ।
ਕਰਨ ਵਾਲੇ ਪ੍ਰਬੰਧ ਖਤਮ।
ਜੀ, ਇਹ ਤਿੰਨ ਚਾਰ ਦਿਨਾਂ ਤੋਂ ਜਿਹੜਾ ਫੌਜ ਵਰਸਸ ਪੁਲਿਸ ਦਾ ਆਪਸ ਵਿੱਚ ਰੌਲਾ ਚੱਲ ਰਿਹਾ ਹੈ, ਇਹਦੇ ਵਿੱਚ ਦੋਨੇ ਧਿਰਾਂ ਨੂੰ ਸੰਜਮ ਤੋਂ ਕੰਮ ਲੈਣਾ ਚਾਹੀਦਾ। ਦੋਨੇ ਇਹ ਫੌਜ ਡਿਸਪਲਿਨ ਫੋਰਸ ਦੋਨੇ ਮਹਿਕਮਾ ਹਨ ਅਤੇ ਜਿਹਦੇ ਵਿੱਚ ਜਿਨ੍ਹਾਂ ਨੇ ਗਲਤੀ ਕੀਤੀ ਆ ਉਹਨਾਂ ਦੇ ਕੇਸ ਰਜਿਸਟਰਡ ਵੀ ਹੋ ਗਿਆ ਅਤੇ ਉਹਨਾਂ ਨੂੰ ਸਸਪੈਂਡ ਵੀ ਕੀਤਾ ਜਾ ਚੁੱਕਿਆ। ਅਤੇ ਹੁਣ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਦੋਨੇ ਰਲ ਮਿਲ ਕੇ ਇਹ ਇਸ ਨੂੰ ਦੂਜਾ ਰੂਪ ਨਾ ਦੇਣ ਅਤੇ ਆਪਸ ਵਿੱਚ ਬਹਿ ਕੇ ਸਮਝੌਤਾ ਕਰ ਲੈਣ।
ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ।
ਇੱਕ ਜਿਹੜੀ ਗਲਤਫਹਿਮੀ ਰਹਿ ਗਈ, ਇਹ ਸਾਰੀ ਮਤਲਬ ਸਿਵਲ ਦੇ ਵਿੱਚ ਸੀਗੇ, ਪੁਲਿਸ ਅਫਸਰ ਵੀ ਅਤੇ ਮਿਲਟਰੀ ਅਫਸਰ ਵੀ। ਚਲੋ ਕਿਸੇ ਗਲਤੀ ਕਾਰਨ ਕਿਸੇ ਤਰੀਕੇ ਨਾਲ ਇਹ ਹੋ ਗਿਆ, ਉਸ ਦੇ ਅਗੇਂਸਟ ਪੁਲਿਸ ਮੁਲਾਜ਼ਮ ਦੇ ਖਿਲਾਫ ਐਫ ਆਈ ਆਰ ਲੌਜ ਹੋ ਗਈ ਆ, ਪੁਲਿਸ ਮੁਲਾਜ਼ਮ ਸਸਪੈਂਡ ਕਰਤੇ ਨੇ। ਅਤੇ ਜੋ ਹੁਣ ਫਾਲਤੂ ਦੇ ਵਿੱਚ ਕੋਈ ਰੇੜਕਾ ਪਿਆ ਹੋਇਆ ਨਾ, ਜਿਸ ਤਰ੍ਹਾਂ ਇਹ ਕੋਈ ਰੋਸ ਮੁਜ਼ਾਹਰੇ ਹੋ ਰਹੇ ਨੇ, ਕੁਛ ਹੋ ਰਿਹਾ, ਕਾਨੂੰਨ ਨੂੰ ਆਪਦਾ ਕੰਮ ਆਪਣੇ ਹੱਥੀਂ ਕਰਨਾ ਚਾਹੀਦਾ। ਬਿਲਕੁਲ ਜੀ, ਬਿਲਕੁਲ ਸੰਜਮ ਨਾਲ ਇਹ ਅਸੀਂ ਕਹਿ ਰਹੇ ਹਾਂ ਵੀ ਇਹ ਜਿਹੜਾ ਸੰਜਮ ਵਰਤਣਾ ਚਾਹੀਦਾ। ਇਨਕੁਆਇਰੀ ਦੇ ਵਿੱਚ ਪਾਣੀ ਦਾ ਪਾਣੀ ਅਤੇ ਦੁੱਧ ਦਾ ਦੁੱਧ ਹੋ ਜਾਊਗਾ।
प्रॉपर्टी बेचने और खरीदने के लिए संपर्क करें फेयर डील प्रॉपर्टीज।